ਜਨਾ ਰੇ ਨਾਰਾਇਣ ਪਤਿਤ ਪੁਨੀਤ ਕਰ ਲੀਨੈ, ਕਰ ਕਿਰਪਾ ਹਰ ਜਸ ਦੀਨੈ। ਕਰ ਕਿਰਪਾ ਹਰ ਜਸ ਦੀਨੈ, ਗੁਰ ਪੂਰੇ ਚਰਨੀ ਲਾਇਆ, ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ।
ਚਲੋ ਆ ਲਓ, ਇੱਧਰ ਆ।
Congratulations.
ਇੱਕ ਮਿੰਟ ਪਿੱਛੇ ਨਹੀਂ ਲਓ।
ਬਹੁਤ ਸਵਾਦ ਲੱਗ ਜੂਗਾ ਇੰਨਾ ਕੁ ਤਾਂ ਖਾਣਾ। ਹੂੰ। ਅੱਛਾ।
ਚਲੋ।
किया घर पहुंच के लोगों ने बहुत स्वागत किया, गांव वालों ने भी आपका।
जी बिल्कुल, I think मेरे जो बड़े भाई हैं मेरे को वीडियोस वगैरह भेजते रहते थे, क्योंकि इन्होंने बड़ी स्क्रीन लगा के सभी मैसेज देखे हैं, तो बहुत स्पेशल मोमेंट है वो भी मेरे लिए। एंड सारा गांव खुश है, मैं भी खुश हूँ, इससे बड़ी बात और क्या बात।
रास्ते में भी रोक रोक के आपका स्वागत किया गया है।
ਹਰਮਨਪ੍ਰੀਤ, ਕਿੰਨੀ ਦੇਰ ਬਾਅਦ ਘਰ ਆਏ ਹੋ?
जब से अमृतसर से चले हैं आप, रास्ते में भी कई जगह आपको रोका गया है।
जी जी बिल्कुल बिल्कुल, हर जगह पे स्वागत हो रहा था।
ਜਗ੍ਹਾ ਜਗ੍ਹਾ ਸਵਾਗਤ ਹੋ ਰਿਹਾ।
बहुत अच्छी बात है, खुशी की बात है कि हॉकी को इतना प्यार मिल रहा है।
ਹਰਮਨਪ੍ਰੀਤ, ਕਿੰਨੀ ਦੇਰ ਬਾਅਦ ਘਰ ਆਏ ਹੋ ਅੱਜ?
ਤੁਸੀਂ ਕਹਿ
दो ढाई महीने बाद। ਇੰਨਾ ਕੁ ਹੋਈ ਗਿਆ।
ਤੁਸੀਂ ਕਹਿ ਰਹੇ ਤੁਸੀਂ ਕਹਿ ਰਹੇ ਵਿਆਹ ਵਾਲਾ ਮਾਹੌਲ, ਸਾਰੇ ਦੇਸ਼ 'ਚ ਹੀ ਵਿਆਹ ਵਾਲਾ ਮਾਹੌਲ ਹੈ ਜੀ।
हाँ जी हाँ जी हाँ जी, बिल्कुल, बहुत बहुत खुशी है।
ਹੁਣ ਕਿੰਨ- ਫਰਕ ਕੀ ਨਜ਼ਰ ਆ ਰਿਹਾ ਹੈ? ਕਿਉਂਕਿ ਅ, ਇਸ ਵਾਰੀ ਪੂਰੇ ਸਟੇਡੀਅਮ 'ਚ ਹਰ ਮੈਚ ਦੇ ਵਿੱਚ ਤਿਰੰਗੇ ਲਹਿਰਾ ਰਹੇ ਸੀ, ਪੰਜਾਬੀ ਭਾਰਤੀ ਨਜ਼ਰ ਆ ਰਹੇ ਸੀ, ਜੋ ਲਗਾਤਾਰ ਤੁਹਾਡੇ ਵਾਸਤੇ ਚੀਅਰ ਕਰ ਰਹੇ ਸੀ, ਤੁਹਾਨੂੰ ਬੈਸਟ ਵਿਸ਼ੇਸ।
ਔਰ ਯਾਰ
ਆਊਟ ਆਫ ਇੰਡੀਆ ਜਾ ਕੇ ਖੇਡਣਾ ਤੇ ਇੰਨੇ ਦਰਸ਼ਕਾਂ ਦਾ ਪ੍ਰੇਮ ਮਿਲਣਾ ਜੀ ਭਾਰਤੀਏ ਦਾ, ਤੇ ਬਹੁਤ I think motivate ਕਰਦਾ ਉਹ ਚੀਜ਼ ਕਿ ਜਦੋਂ ਸਾਡੇ ਲੋਕ ਸਾਨੂੰ ਸਪੋਰਟ ਕਰਨ ਆ ਰਹੇ ਆ ਸਟੇਡੀਅਮ ਦੇ ਵਿੱਚ, ਤੇ ਉਹ ਚੀਜ਼ ਮੋਟੀਵੇਟ ਵੀ ਕਰਦੀ ਹੈ, ਤੇ ਤਹਿ ਦਿਲੋਂ ਧੰਨਵਾਦ ਉਹਨਾਂ ਦਾ ਜਿਹੜੇ।
ਬਿਨਾਂ ਸ਼ੱਕ ਬਤੌਰ ਕਪਤਾਨ ਇੱਕ
ਸਰਪੰਚ ਵਾਂਗੂ ਕੰਮ, ਸਰਪੰਚ ਸਾਹਿਬ ਦੇ ਮਸ਼ਹੂਰ ਹੈ
ਨਹੀਂ, ਧੰਨਵਾਦ ਜੀ, ਬਿਲਕੁਲ ਜੀ, ਇਹ ਸਾਡੀ ਡਿਊਟੀ ਹੈ ਜੀ, ਇਹ ਜ਼ਿੰਮੇਵਾਰੀ ਹੈ ਸਾਡੀ ਤੇ ਇਹ ਅਸੀਂ ਨਿਭਾਉਂਦੇ ਰਵਾਂਗੇ ਹਮੇਸ਼ਾ।
ਜੀ।
ਤੇ ਜਦੋਂ ਵੀ ਸਾਨੂੰ ਮੌਕਾ ਮਿਲੇਗਾ, ਚਾਹੇ ਪੈਨਲਟੀ ਕਾਰਨਰ ਹੈ, ਚਾਹੇ ਕੋਈ ਲੀਡਰਸ਼ਿਪ ਦਾ ਹੈ, ਤੇ ਆਪਾਂ ਬਖੂਬੀ ਉਹਨੂੰ ਕੁਰਸੀ ਨਾਲ ਨਿਭਾਵਾਂਗੇ ਜੀ।
ਹਰਮਨਪ੍ਰੀਤ ਤੇ ਸਮੁੱਚੀ ਟੀਮ ਦੀ ਚੜ੍ਹਦੀ।
ਟੀਮ ਦਾ ਬਲੀਵ ਆ, ਕਿਉਂਕਿ ਇਹਦੇ ਲਈ ਅਸੀਂ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਸੈਕਰੀਫਾਈਸ ਕੀਤਾ ਇਸ ਤੋਂ ਅਸੀਂ, ਤੇ ਇਹ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਓਲੰਪਿਕ ਤੇ ਜਾਣਾ ਹੁਣ ਉਹ ਮੈਂਟੈਲਿਟੀ ਨਹੀਂ ਰਹੀ ਕਿ ਓਲੰਪਿਕ ਜਾ ਰਹੇ ਹਾਂ ਕਿ ਅਸੀਂ ਪਾਰਟੀਸਪੇਟ ਕਰਨ ਜਾ ਰਹੇ ਹਾਂ, ਹੁਣ ਮੈਡਲ ਦੀ ਗੱਲ ਹੁੰਦੀ ਆ। ਇਹ ਸਾਡੀ ਮੈਂਟੈਲਿਟੀ ਜਿਹੜੀ ਚੇਂਜ ਹੋਈ ਆ, ਤੇ ਇਸੇ ਕਰਕੇ ਬੈਕ ਟੂ ਬੈਕ ਜਿਹੜੇ ਦੋ ਮੈਡਲ ਪਾਏ।
ਹੁਣ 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 ਰੰਗ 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 ਬਦਲਣ ਦੀ ਆਸ ਵੀ ਕੀਤੀ ਜਾ ਰਹੀ ਮੈਡਲ ਦਾ।
ਦੋ ਹਜ਼ਾਰ ਅਠਾਈ ਦੀ ਵੀ ਜ਼ਿੰਮੇਵਾਰੀ ਤੁਹਾਨੂੰ ਦੇਤੀ, ਹੁਣੇ ਤੋਂ ਹੀ ਦੇਤੀ ਹੈ। ਜੀ
ਬਿਲਕੁਲ ਜੀ ਬਿਲਕੁਲ, ਇਸ ਵਾਰ ਪੂਰੀ ਉਮੀਦ ਸੀ, ਬਹੁਤ ਲਾਗੋਂ ਮੁੜੇ ਆ, ਪਰ ਇਹ ਸ਼ੁਰੂਆਤ ਹੈ ਜੀ, ਗਾਂਹ ਅੱਗੇ ਹੋਰ ਵਧੀਆ ਕਰਾਂਗੇ।
ਜੀ। Thank
ਅੱਜ ਅੰਮ੍ਰਿਤਸਰ ਆਏ, ਮਾਇਨੇ ਰੱਖਦਾ ਹੈ।
ਬਹੁਤ- ਦੇਖੋ ਜੀ, ਮਾਇਨੇ ਬਹੁਤ ਰੱਖਦਾ। ਜਿੱਦਾਂ ਮੈਂ ਕਹਿ ਰਿਹਾ ਕਿ ਜਿੰਨਾ ਹਾਕੀ ਨੂੰ ਪਿਆਰ ਮਿਲਦਾ ਹੈ, ਉਹਦੇ ਨਾਲ ਸਾਡਾ ਵੀ, ਅਸੀਂ ਵੀ ਮੋਟੀਵੇਟ ਹੁੰਦੇ ਹਾਂ ਕਿ ਸਾਨੂੰ ਲੋਕ ਇੰਨਾ ਪਿਆਰ ਕਰ ਰਹੇ ਹੋ, ਸਾਡੀ ਜਿਹੜੀ ਰਿਸਪੌਂਸਿਬਿਲਟੀ ਆ ਉਹ ਡਬਲ ਹੋ ਜਾਂਦੀ ਹੈ, ਤੁਹਾਨੂੰ ਹੋਰ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ ਹੁਣ, ਕਿਉਂਕਿ ਹਾਕੀ ਨੂੰ ਪਿਆਰ ਮਿਲ ਰਿਹਾ। ਤੇ ਬਿਲਕੁਲ ਜੀ, ਇਹ 'ਤੇ ਅਸੀਂ ਪਿੱਛੇ ਨਹੀਂ ਹਟਾਂਗੇ, ਹੋਰ ਜ਼ਿਆਦਾ ਮਿਹਨਤ ਕਰਾਂਗੇ ਐਜ਼ ਅ ਟੀਮ।
ਇੱਕ ਜੁਗਰਾਜ ਭਾਈ ਨੇ ਨਾਮ ਦਿੱਤਾ ਤੁਹਾਨੂੰ ਇਸ ਵਾਰੀ ਸਰਪੰਚ ਸਾਹਿਬ ਦਾ।
ਸਰਪੰਚ ਸਾਹਿਬ ਖੁਦ ਨੇ ਜੀ।
ਨਹੀਂ, ਤੁਸੀਂ ਵੀ ਜੁਗਰਾਜ ਜੀ ਨੂੰ ਬੜਾ ਮਾਣ ਦਿੱਤਾ, ਆਪਣਾ ਮੈਡਲ ਉਹਨਾਂ ਦੀ ਬੜੀ ਵਾਇਰਲ ਹੋ ਰਹੀ ਹੈ ਵੀਡੀਓ।
ਨਹੀਂ ਨਹੀਂ ਬਿਲਕੁਲ ਜੀ, ਨਹੀਂ ਨਹੀਂ ਬਿਲਕੁਲ ਜੀ, ਵੱਡੇ ਬ੍ਰਦਰ ਨੇ, ਡੇ ਵਨ ਤੋਂ ਇਹਨਾਂ ਦੀ ਸਪੋਰਟ ਮੇਰੇ ਨਾਲ ਆ ਤੇ ਇਹ ਹਮੇਸ਼ਾ ਰਹਿਣੀ ਆ, ਟੱਚਵੁੱਡ। ਤੇ ਮੈਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜੋ ਵੀ ਮੈਂ ਅਚੀਵ ਕਰਦਾ ਹਾਂ, ਕਿਉਂਕਿ ਮੈਨੂੰ ਪਤਾ ਹੈ ਇਹ ਸਾਡੀ ਖੁਦ ਦੀ ਫੀਲਿੰਗ ਨੇ ਸਾਨੂੰ, ਸਾਡੀਆਂ ਅਸੀਂ ਬਹੁਤ ਗੱਲਾਂ ਸ਼ੇਅਰ ਕਰਦੇ ਨੇ। ਮੈਨੂੰ ਮੈਂ ਜਾਣਦਾ ਹਾਂ ਕਿ ਇਹਨਾਂ ਲਈ ਇਹ ਸਾਰਾ ਮੈਡਲ ਜੋ ਮੈਂ ਅਚੀਵ ਕਰ ਰਿਹਾ ਇਹਨਾਂ ਲਈ ਕਿੰਨੇ ਮਾਇਨੇ ਰੱਖਦਾ ਹੈ, ਤੇ ਉਹ ਪਰਸਨਲ ਅਸੀਂ ਨਹੀਂ ਦੱਸ ਸਕਦੇ, ਪਰ ਆ ਗਏ, ਆ ਗਏ।
ਬਹੁਤ ਖੁਸ਼ੀ ਆ, ਇਹ ਮਾਲਕ ਬਹੁਤ ਖੁਸ਼ੀਆਂ ਭਰਾ ਦਿਨ ਲੈਂਦਾ। ਇਹ ਤੋਂ ਵੱਧ ਕਿਹੜੀ ਖੁਸ਼ੀ ਹੋ ਸਕਦੀ ਆ, ਬੱਚਾ ਮੈਡਲ ਲੈ ਕੇ ਘਰ ਪਹੁੰਚਿਆ।
ਕਦੋਂ ਖੇਡਣਾ ਸ਼ੁਰੂ ਕੀਤਾ ਸੀ? ਕੋਈ ਪੁਰਾਣੀਆਂ ਗੱਲਾਂ ਸੁਣਾਓ ਦੋ ਕੁ।
ਖੇਡਣਾ ਤੇ ਫਿਰ ਇੱਥੇ ਹੀ ਕੀਤਾ ਸੀ, ਇਸੇ ਧਰਤੀ ਤੇ। ਤੇ ਕਦੀ ਕਦੀ ਟਰੈਕਟਰ ਵੀ ਵਾਹ ਲਈਦਾ ਵੀ ਚਾਹ ਟਰੈਕਟਰ ਤੇ ਟਰੈਕਟਰ ਵੀ ਵਾਹ ਵਾਹਿਆ ਪਹਿਲਾਂ ਤੇ। ਇਹਦੇ ਇਹਦੇ ਕੋਲ ਗਾਣਾ ਸੁਣਿਓ ਕਿਤੇ।
ਆਜੋ ਭਾਜੀ ਹੁਣ।
ਆ, ਤੇ ਫਿਰ ਉੱਥੋਂ ਕਿੰਨਾ ਵੱਟ ਕੱਢਦਾ ਹੈ। ਮੈਂ ਪਹਿਲਾਂ ਸਿੱਖਦਾ ਸੀ ਗਾਣੇ, ਫਿਰ ਭੰਗੜਾ ਪਾਉਂਦਾ ਸੀ ਤੇ ਸਕੂਲੇ ਗਾਉਂਦਾ ਹੁੰਦਾ ਸੀ, ਹਾਰਮੋਨੀਅਮ ਵੀ ਲਿਆਂਦਾ ਚੇਚਾ।
ਹਾਂ, ਦੱਸਿਆ ਸੀ ਉਹਨਾਂ ਨੇ।
ਚਲੋ ਮਾਲਕ ਨੇ ਜਿਹਨੂੰ ਖੜਨਾ ਸੀ ਉਹਨੂੰ ਕੀਤਾ।
ਸਰਪੰਚ ਸਾਹਿਬ, ਡੈ- ਡੈਡੀ ਹੋਰਾਂ ਨੇ ਇੱਕ ਤੁਹਾਡੀ ਇੱਕ ਹੋਰ ਖਾਸੀਅਤ ਦੱਸਤੀ ਵੀ ਗਾਣੇ ਬੜੇ ਵਧੀਆ ਗਾਉਂਦੇ ਸਰਪੰਚ ਸਾਹਿਬ। ਹੁਣ ਇੱਕ ਗਾਣਾ ਸੁਣਾ ਦਿਓ ਸਾਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਫੇਰ ਕਦੇ ਮੁਲਾਕਾਤ ਹੋਵੇਗੀ।
ਵੇ ਠੀਕ ਨਹੀਂ ਨਹੀਂ।
ਮਿਹਰਬਾਨੀ।